ਲੋ ਵੀ ਮਿੱਤਰੋ, ਸੈਕਿੰਡ ਹੈਂਡ ਗੱਡੀਆਂ ਤੇ ਜ਼ਮੀਨਾਂ ਦੇ ਸੌਦੇ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਕਰ ਦਿਓ ਬਾਈ ਲਾਈਕ ਤੇ ਸ਼ੇਅਰ। ਅੱਜ ਜੋ ਆਪਾਂ ਚੀਜ਼ ਲੈ ਕੇ ਆਏ ਆ, ਚਾਰ ਦੁਕਾਨਾਂ ਵਿਕਾਊ ਨੇ ਸਰਹਿੰਦ ਫਤਿਹਗੜ੍ਹ ਸਾਹਿਬ ਦੇ ਵਿੱਚ, ਖੰਡਾ ਚੌਂਕ ਦੇ ਬਾਈ ਬਿਲਕੁਲ ਨਜ਼ਦੀਕ ਆ ਮਾਰਕੀਟ। ਉਹ ਸਾਹਮਣੇ ਦੇਖ ਰਹੇ ਹੋ ਖੰਡਾ ਚੌਂਕ, ਇੱਥੋਂ ਬਿਲਕੁਲ ਨਜ਼ਦੀਕ ਆ। ਸਾਹਮਣੇ ਵਾਲੀ ਮਾਰਕੀਟ ਦੇ ਵਿੱਚ ਕਾਰਨਰ ਦੀਆਂ ਇਹ ਚਾਰ ਦੁਕਾਨਾਂ ਵਿਕਾਊ ਪਈਆਂ ਨੇ। ਜੇ ਕਿਸੇ ਨੂੰ ਕੱਲੀ ਕੱਲੀ ਦੁਕਾਨ ਚਾਹੀਦੀ ਆ ਤਾਂ ਕੱਲੀ ਕੱਲੀ ਵੀ ਮਿਲ ਜੂਗੀ ਬਾਈ। ਇਹਦੀ ਡਿਮਾਂਡ ਜੋ ਕਰ ਰਹੇ ਨੇ ਮਾਲਕ, ਪੈਂਹਠ ਕੁ ਲੱਖ ਰੁਪਈਆ ਡਿਮਾਂਡ ਕਰ ਰਹੇ ਨੇ। ਬਾਕੀ ਸੌਦਾ ਬਹਿ ਕੇ ਬਾਈ ਮੌਕੇ ਤੇ ਨਿਬੜ ਜੂਗਾ ਜਿੱਦਾਂ ਵੀ ਹੋਊਗਾ। ਆ ਖੱਬੇ ਹੱਥ ਸਾਹਮਣੇ ਦੇਖ ਰਹੇ ਹੋ, ਇਹਦੇ ਬਿਲਕੁਲ ਨਾਲ ਲੱਗਦਾ ਸਕੂਲ ਆ। ਸਾਹਮਣੇ ਤੋਂ ਰੋਡ ਜਾ ਰਹੀ ਹੈ ਜਿਹੜੀ ਖੰਡਾ ਚੌਂਕ ਤੋਂ ਪਟਿਆਲੇ ਵਾਲਾ ਰੋਡ ਆ, ਉਹ ਰੋਡ ਆ ਬਾਈ। ਤੇ ਸਰਹਿੰਦ ਸਿਟੀ ਸੈਂਟਰ ਮਾਰਕੀਟ ਇਹਦੇ ਬਿਲਕੁਲ ਨੇੜੇ ਆ। ਦਿਨੋਂ ਦਿਨ ਰੇਟ ਇੱਥੇ ਵੱਧਦੇ ਜਾ ਰਹੇ ਆ ਜ਼ਮੀਨਾਂ ਦੇ, ਜਗ੍ਹਾ ਦੇ ਰੇਟ ਹੈ ਜਿਹੜੇ ਦਿਨੋਂ ਦਿਨ ਅੱਪ ਹੁੰਦੇ ਜਾ ਰਹੇ ਆ। ਇਸ ਟਾਈਮ ਪੈਂਹਠ ਲੱਖ ਰੁਪਈਆ ਇਹਦੀ ਡਿਮਾਂਡ ਕਰ ਰਹੇ ਨੇ, ਬਾਕੀ ਮੌਕੇ ਤੇ ਬਹਿ ਕੇ ਸੌਦਾ ਨਿਬੜੂਗਾ। ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਫੋਨ ਸਿਰਫ ਉਹੀ ਬੰਦੇ ਕਰਿਓ ਜਿਹੜੇ ਲੈਣ ਦੇ ਇੱਛੁਕ।